ਹਾਂਜੀ ਬਾਬਿਓ, ਕੀ ਹਾਲ ਚਾਲ? ਆਪਾਂ ਲੋਡ ਲਾਹ ਕੇ, ਹਾਂਜੀ ਬਾਈ, ਕੀ ਹਾਲ ਚਾਲ? ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਆ। ਬਾਈ, ਆਪਾਂ ਲੋਡ ਲਾਹ ਕੇ ਪਹੁੰਚ ਗਏ ਸੀ ਚੱਕਣ ਦੇ ਲਈ, ਤੇ ਅੱਜ ਆਪਾਂ ਥੋੜ੍ਹੀ ਗੱਪ ਸ਼ੱਪ ਮਾਰਾਂਗੇ ਸਨੋ ਤੇ ਕਿੱਦਾਂ ਆਪਾਂ ਡਰਾਈਵ ਕਰ ਸਕਦੇ ਆ, ਕਿਹੜਾ ਕੰਮ ਬੈਸਟ ਆ। ਸਨੋ ਦਾ ਬਾਬਾ ਹੁਣ ਟਾਈਮ ਆ, 2-3 ਮਹੀਨੇ ਸਨੋ ਤਾਂ ਪੈਣੀ ਪੂਰੀ, ਕਿਉਂਕਿ ਜੇ ਪਈ ਨਾ ਤਾਂ ਫੇਰ ਇਹਨੂੰ ਵੀ ਕੌਣ ਪੁੱਛੂਗਾ। ਕ੍ਰਿਸਮਸ ਦੇ ਲਾਗੇ ਹੁਣ ਨਿਊ ਈਅਰ, ਇਹਨੀ ਸਨੋ 'ਚ ਇੰਜੋਏ ਕਰਨਾ, ਗੋਰੇ ਗੋਰੇ ਲਾਈਕ ਵੀ ਕਰਦੇ ਇਹ ਚੀਜ਼ਾਂ। ਤੇ ਇਹ ਤਾਂ ਚਾਹੁੰਦੇ ਹੁੰਦੇ ਵੀ ਕਿਹੜੀ ਘੜੀ ਸਨੋ ਪਵੇ, ਹਨਾ। ਤੇ ਖਤਰਾ ਬਣ ਜਾਂਦਾ ਸਾਡੇ ਵਰਗਿਆਂ ਲਈ ਜਿਹਨੇ ਟਰੱਕ ਚਲਾਉਣੇ ਆ, ਕਿਉਂਕਿ ਜਿਹੜਾ ਕੰਮ ਸੁੱਕੇ ਸੁੱਕੇ ਹੋ ਜਾਣਾ ਬਾਬਾ, ਉਹ ਸਨੋ ਤੇ ਤਾਂ ਫੇਰ ਖਤਰਾ ਹੀ ਆ, ਤਿਲਕਦਾ ਰਹਿੰਦਾ ਟਰੱਕ, ਹਨਾ। ਹੁਣ ਕੱਲ੍ਹ ਦੀਆਂ ਤੁਸੀਂ ਵੀਡੀਓ ਦੇਖੀਆਂ ਹੀ ਹੋਣੀਆਂ ਸ਼ਾਇਦ, ਵੀ I-70, ਕਈ ਹੋਰ ਫਰੀਵੇ ਵੀ ਬਹੁਤ ਜ਼ਿਆਦਾ ਸਟੱਕ ਹੋਏ ਆ, ਬਹੁਤ ਜ਼ਿਆਦਾ ਐਕਸੀਡੈਂਟ ਹੋਏ ਆ। ਜ਼ਿਆਦਾ ਉਹਨਾਂ ਦੇ ਵਿੱਚੋਂ ਤੁਸੀਂ ਨੋਟ ਕਰਿਓ ਬਾਬਾ ਵੀ ਕਾਰਾਂ ਵਾਲੇ ਜ਼ਿਆਦਾ ਆ। ਮੈਂ ਕੁਝ ਫੋਟੋਆਂ ਵੀ ਵਿੱਚ ਐਡ ਕਰੂੰਗਾ, ਕਿਉਂਕਿ ਕਾਰਾਂ ਵਾਲੇ ਜਿਹੜੇ ਆ ਉਹ ਬਾਈ ਪਤਾ ਨਹੀਂ ਟਿਕ ਕੇ ਘਰੇ ਬਹਿੰਦੇ ਨਹੀਂ, ਐਦਾਂ ਦੀ ਸਨੋ ਦੇ ਵਿੱਚ ਵੀ ਉਹ ਤੁਰੇ ਰਹਿੰਦੇ ਕਿਸੇ ਨਾ ਕਿਸੇ ਪਾਸੇ, ਤਾਂ ਕਰਕੇ ਹੈਪਨ ਜ਼ਿਆਦਾ ਹੁੰਦੇ ਆ। ਉਹਨੇ ਦੇਖਣਾ ਨਹੀਂ, ਚਲਾਉਣ ਦਾ ਐਕਸਪੀਰੀਅੰਸ ਘੱਟ ਹੁੰਦਾ ਸਨੋ ਤੇ, ਤਾਂ ਉਹਨੇ ਵਿੱਚੇ ਵਾੜੀ ਜਾਣਾ ਟਰੱਕ ਦੇ। ਹੁਣ ਆ ਇੱਕ I-70 ਦੇ ਉੱਤੇ ਮੈਂ ਫੋਟੋ ਦੇਖਦਾ ਸੀ, 70 ਤੇ ਇੱਕ ਸਨੋ ਦੇ ਵਿੱਚ ਐਕਸੀਡੈਂਟ ਹੋਏ ਆ ਉੱਥੇ, ਮੈਨੂੰ ਲੱਗਦਾ ਘੱਟੋ ਘੱਟ ਵੀ 100 ਕੁ ਟੋਟਲ ਵਹੀਕਲ ਇਨਵੋਲਵ ਹੋਣੇ ਆ। ਤੁਸੀਂ ਨੋਟ ਕਰਿਓ, ਉਹਦੇ ਵਿੱਚੋਂ ਬਾਬਾ ਟਰੱਕ ਹੋਣੇ ਚਾਰ ਪੰਜ ਤੇ ਕਾਰਾਂ ਹੋਣੀਆਂ ਘੱਟੋ ਘੱਟ ਵੀ ਬਾਈ ਵੀ ਬਾਕੀ 95 ਕਾਰਾਂ ਹੋਣੀਆਂ, ਹਨਾ। ਚੋਬਰ ਧੱਕੀ ਲਿਆਉਂਦੇ ਹੁੰਦੇ ਵਿੱਚ ਨੂੰ, ਇਹਨਾਂ ਨੂੰ ਲੱਗਦਾ ਪਤਾ ਨਹੀਂ ਅਸੀਂ ਉੜ ਕੇ ਲੰਘ ਜਾਣਾ। ਬਾਈ ਯਾਰ ਹੁਣ ਇਦਾਂ ਦੀ ਸਨੋ ਪਈ ਆ, ਚੱਲ ਆਹ ਤਾਂ ਬਹੁਤ ਘੱਟ ਆ, ਉਹ ਦੂਜੇ ਪਾਸੇ ਆ ਮੈਂ ਦਿਖਾਉਣਾ। ਇੰਨੀ ਸਨੋ ਦੇ ਉੱਤੇ ਟਾਇਰ ਥੋੜ੍ਹੋ ਯਾਰ ਲੱਗਦੇ ਹੁੰਦੇ ਥੱਲੇ, ਉਹ ਤਾਂ ਐਵੇਂ ਬਹਾਨਾ ਹੀ ਹੁੰਦਾ ਇੱਕ ਵੀ ਹਾਂ ਵੀ ਖਰੇ ਹੀ ਰੋਕ ਲਵਾਂਗੇ ਜਾਂ ਕੁਛ ਵੀ ਆ, ਕਿਉਂਕਿ ਸਨੋ ਇੰਨੀ ਜ਼ਿਆਦਾ ਪਈ ਹੋਈ ਆ, ਇੱਥੇ ਤਿਲਕ ਹੀ ਜਾਣਾ ਕੰਮ ਸਾਰਾ ਹੀ, ਤਾਂ ਕਰਕੇ ਬਾਈ ਬਚ ਕੇ ਚੱਲਣਾ ਪੈਂਦਾ। What's up, man? How you doing? You guys doing that repair? Oh, okay. ਤੇ ਡੌਕਾਂ ਡੂਕਾਂ ਰਿਪੇਅਰ ਕਰਦੇ ਚੋਬਰ ਵਿੱਚ। ਆਪਾਂ ਗੱਲ ਕਰਦੇ ਸੀ, ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਨਹੀਂ। ਹੁਣ ਜਿਹੜਾ ਬੰਦਾ ਟਰੱਕ ਵਾਲਾ ਆ, ਉਹਨੇ ਤਾਂ ਹੁਣ ਜੇ ਸਨੋ ਪੈਣ ਲੱਗ ਪਈ ਤਾਂ ਸਨੋ ਤੇ ਚਲਾਉਣਾ ਹੀ ਪੈਣਾ ਉਹਨੂੰ, ਹੋਰ ਜਾਊਗਾ ਵੀ ਕਿੱਥੇ? ਤੇ ਰੋਡ ਥੋੜ੍ਹੇ ਹੁੰਦੇ ਆ ਜਦੋਂ ਜਿਹੜੇ ਪੱਧਰੇ ਹੁੰਦੇ ਆ, ਹਨਾ। ਹੁਣ ਬਾਈ ਆਹ ਹੀ ਕੰਮ ਸੇਮ ਆਹ ਹੀ ਰੋਡ ਤੇ ਹੋਇਆ ਹੁੰਦਾ। ਹੁਣ ਜਿਹੜਾ ਇਹ ਜਗਾੜਮੈਂਟ ਆ, ਇਹ ਪੂਰਾ ਜੰਮਿਆ ਆ, ਇਦਾਂ ਹੀ ਇਹ ਰੋਡ ਤੇ ਜੰਮੀ ਜਾਣੀ ਆ। ਜਿੰਨਾ ਮਰਜ਼ੀ ਸਾਫ਼ ਕਰੀ ਚਲੋ, ਜਦੋਂ ਸਨੋ ਪੈਂਦੀ ਆ ਬਾਈ, ਉਸ ਦਿਨ ਤਾਂ ਸਨੋ ਜੰਮਣੀ ਜੰਮਣੀ ਆ, ਹਨਾ।
ਤਾਂ ਕਰਕੇ ਇਹਦੇ ਉੱਤੇ ਹੁਣ ਇੱਥੇ ਪੈਰ ਨਹੀਂ ਰੱਖ ਹੁੰਦਾ ਵੀ ਹਾਂ ਵੀ ਟ੍ਰੇਲਰ ਕਿੱਦਾਂ ਰੁਕ ਜਾਊਗਾ ਤੁਹਾਡਾ ਲੱਦਿਆ ਜਾਂ ਕਾਰ ਕਿੱਦਾਂ ਰੁਕ ਜਾਊਗੀ ਜਦੋਂ ਥੱਲੇ ਗ੍ਰਿਪ ਹੈ ਨਹੀਂ। ਹੁਣ ਜਾਂ ਤਾਂ ਇਦਾਂ ਦੀ ਪੱਧਰੀ ਸੜਕ ਤੇ ਗ੍ਰਿਪ ਆ, ਹੁਣ ਇਦਾਂ ਦੀ ਥਾਂ ਤੇ ਬਾਈ ਕੀ ਗ੍ਰਿਪ ਬਣਨਾ ਹਨਾ। ਤਾਂ ਕਰਕੇ ਬਾਬਾ ਕਾਰਾਂ ਵਾਲਿਆਂ ਤੋਂ ਪਹਿਲਾਂ ਤਾਂ ਬਚ ਕੇ ਰਿਹਾ ਕਰੋ। ਜੇ ਤੁਹਾਨੂੰ ਕੋਈ ਲੱਗਦਾ ਵੀ ਹੈ ਨਾ ਕੋਈ ਧੱਕੇ ਨਾਲ ਵੀ ਕਾਰ ਤੁਹਾਡੇ ਮੂਹਰੇ ਪਾਉਂਦਾ, ਉੱਤੋਂ ਗੈਪ ਬਣਾ ਲਓ ਹਨਾ। ਇੱਕ ਬਾਈ ਮੈਨੂੰ ਸਾਰਿਆਂ ਤੋਂ ਬੈਸਟ ਚੀਜ਼ ਲੱਗਦੀ ਆ ਗੂਗਲ ਮੈਪ। ਗੂਗਲ ਮੈਪ ਦੇ ਵਿੱਚ ਤੁਸੀਂ ਹਮੇਸ਼ਾ ਪਾ ਕੇ ਰੱਖੋ ਆਪਣਾ ਜਿੱਥੇ ਵੀ ਜਾਣਾ, ਭਾਵੇਂ ਤੁਹਾਨੂੰ ਰੋਡ ਪਤਾ ਵੀ ਆ ਤਾਂ ਵੀ ਪਾ ਕੇ ਰੱਖੋ। ਤੇ ਉਹਦਾ ਰੀਜ਼ਨ ਇਹ ਆ ਬਾਬਾ, ਗੂਗਲ ਮੈਪ ਤੁਹਾਨੂੰ ਜਿੱਥੇ ਵੀ ਟ੍ਰੈਫਿਕ ਲੱਗਾ ਹੋਇਆ ਉਹਨੇ ਰੈੱਡ ਲਾਈਨ ਕਰ ਦੇਣੀ ਆ। ਜਦੋਂ ਲਾਲ ਲੇਨ ਹੋਣੀ ਆ ਤਾਂ ਉੱਤੇ ਤੁਹਾਨੂੰ ਪਤਾ ਲੱਗ ਜਾਣਾ ਬਾਈ ਮੂਹਰੇ ਟ੍ਰੈਫਿਕ ਲੱਗਾ ਆ, ਕੋਈ ਚੱਕਰ ਪੈ ਗਿਆ ਆ, ਹੌਲੀ ਕਰ ਲਓ। ਤਾਂ ਕਰਕੇ ਬਾਬਾ ਗੂਗਲ ਮੈਪ ਬਹੁਤ ਹੈਲਪ ਕਰਦਾ। ਮੈਂ ਜਿੰਨੀਆਂ ਵੀ ਸਿਟੀਆਂ ਦੇ ਵਿੱਚ ਬੀਜੀ ਸਿਟੀਆਂ ਆ ਜਾਂ ਰੋਡ ਤੇ ਹਮੇਸ਼ਾ ਗੂਗਲ ਮੈਪ ਪਾ ਕੇ ਰੱਖਦਾ, ਭਾਵੇਂ ਮੈਨੂੰ ਰੋਡ ਪਤਾ ਵੀ ਹੋਵੇ। ਹੁਣ ਐਲਏ ਤੋਂ ਘਰ ਨੂੰ ਜਾਣਾ ਹੋਵੇ, ਸਾਰਿਆਂ ਨੂੰ ਪਤਾ I-5 ਦੇ ਉੱਤੇ ਸਿੱਧਾ ਹੀ ਘਰ ਨੂੰ ਹਨਾ, ਅਸੀਂ ਸੈਕਰਾਮੈਂਟੋ ਰਹਿੰਦੇ ਆ ਵੀ ਜਾ ਹੋ ਜਾਣਾ, ਪਰ ਮੈਂ ਫੇਰ ਵੀ ਗੂਗਲ ਮੈਪ ਦੇ ਵਿੱਚ ਪਾ ਕੇ ਰੱਖਣਾ। ਗੂਗਲ ਮੈਪ ਤੁਹਾਨੂੰ ਦੱਸਦਾ ਰਹਿੰਦਾ ਵੀ ਕਿੱਥੇ ਟ੍ਰੈਫਿਕ ਲੱਗਾ ਆ, ਉਹਨੇ ਨਾਲੇ ਰੈੱਡ ਲਾਈਨ ਕਰ ਦੇਣੀ ਆ। ਰਹੀ ਗੱਲ ਬਾਈ ਇਹ ਹੁੰਦਾ ਜਿੱਦਾਂ ਸਨੋ ਦਾ ਜਿਹੜਾ ਜ਼ੋਰ ਆ, ਇਹ ਜਿੱਦਣ ਪੈਣੀ ਉਦਣ ਹੀ ਆ ਬਾਈ, ਇੱਕ ਦਿਨ ਨਾਲ ਕੁਛ ਵੀ ਫਰਕ ਨਹੀਂ ਪੈਣਾ। ਤੁਸੀਂ ਰੋਕ ਲਓ ਹਨਾ, ਰੋਕ ਕੇ ਲੋਡ ਲੇਟ ਲੈ ਜਾਊਗਾ, ਨਹੀਂ ਤਾਂ ਜੇ ਹੈਪਨ ਹੋ ਜਾਵੇ ਕਿਤੇ, ਕੋਈ ਰੱਬ ਨਾ ਕਰੇ ਹਨਾ, ਅੱਵਲ ਤਾਂ ਯਾਰ ਕਿਸੇ ਨਾਲ ਹੋਵੇ ਨਾ, ਜੇ ਹੋ ਜਾਵੇ ਤਾਂ ਫਿਰ 4-4 ਦਿਨ ਲੋਡ ਲੇਟ ਹੁੰਦੇ, ਚਾਰ ਕੀ ਬਾ ਖਿੱਲਰਦੇ ਹੀ ਆ ਫੇਰ ਤਾਂ ਹਨਾ। ਚੇਨਾਂ ਚੂਨਾਂ ਬਾਬਾ ਆਪਣੀਆਂ ਪ੍ਰੋਪਰ ਇਹਨੂੰ ਰੱਖੋ ਕੋਲ, ਇਹ ਨਾ ਹੋਵੇ ਵੀ ਤੁਹਾਡੇ ਚੇਨਾਂ ਹੈ ਨਹੀਂ, ਤੁਸੀਂ ਤਾਂ ਵੀ ਫਸ ਸਕਦੇ ਸਨੋ ਤੇ। ਜਿੱਥੇ ਹੁਣ ਚੇਨਾਂ ਰਿਕੁਆਇਰ ਹੈ ਬਾਈ, ਉੱਥੇ ਪਾਉਣੀਆਂ ਹੀ ਪੈਣੀਆਂ। ਆਪਾਂ 6 ਚੇਨਾਂ ਆਪਾਂ ਤੋਂ ਪਿਛਲੇ ਸਾਲ ਦੀਆਂ ਪਈਆਂ, ਇਹ ਰੱਖੀਆਂ ਆ ਟੰਗੀਆਂ ਆ ਬਾਹਰ, ਤੇ 4 ਚੇਨਾਂ ਪਈਆਂ ਆਪਾਂ ਤੋਂ ਵਿੱਚ ਨਵੀਆਂ ਪਈਆਂ, ਉਹ ਆਪਾਂ ਐਮਰਜੈਂਸੀ 'ਚ ਕਿਤੇ ਖੋਲਾਂਗੇ ਜਦ ਲੋੜ ਪਈ, ਨਹੀਂ ਤਾਂ ਸਨੋ ਦੇ ਵਿੱਚ ਜਿੱਦਾਂ ਉਹ ਵੀ ਜੰਗਾਲ ਜਿਹੀਆਂ ਜਾਣੀਆਂ ਹਨਾ। ਬਾਕੀ ਬਾਈ ਜੀ ਤੁਸੀਂ ਜੋ ਮਰਜ਼ੀ ਕਰ ਲਓ, ਜਦੋਂ ਟਰੱਕ ਨੇ ਤਿਲਕਣਾ ਨਾ ਉੱਥੇ ਐਕਸਪੀਰੀਅੰਸ ਕੰਮ ਆਉਣਾ, ਨਾ ਉੱਥੇ ਕੋਈ ਹੋਰ ਕੰਮ ਆਉਣਾ। ਮੈਂ ਕੀ ਕਰਦਾ ਹੁੰਦਾ ਬਾਈ, ਮੈਂ ਜ਼ਿਆਦਾ ਇਹ ਦੇਖਦਾ ਹੁੰਦਾ ਜੇ ਆਪਾਂ ਹੌਲੀ ਜਾਣਾ, ਜੇ ਕੋਈ ਟਰੱਕ ਆਪਾਂ ਨੂੰ ਜਾਂ ਕਾਰ ਪਾਸ ਕਰਦੀ ਆ, ਜੇ ਤਾਂ ਉਹ ਕਾਰ ਦੇ ਟਾਇਰਾਂ ਚੋਂ ਇੱਥੋਂ ਪਾਣੀ ਉੱਡਦਾ ਆ ਵੀ ਨਾਲ ਤੁਹਾਡੇ ਵਿੰਡਸ਼ੀਲਡ ਦੇ ਉੱਤੇ ਛਿੱਟੇ ਆਉਂਦੇ ਪਾਣੀ ਦੇ, ਫੇਰ ਬਾਈ ਸਮਝ ਲਓ ਕਿ ਰੋਡ ਹੱਲੇ ਫਰੀਜ਼ ਨਹੀਂ ਹੋਇਆ। ਤੇ ਜੇ ਜਿੱਦਾਂ ਸਨੋ ਪੈਂਦੀ ਦੇ ਵਿੱਚ ਉਹ ਛਿੱਟੇ ਉੱਡਣੋਂ ਹਟ ਗਏ ਆ, ਫੇਰ ਬਾਬਾ ਕਿ ਰੋਡ ਫਰੀਜ਼ ਹੋ ਗਿਆ। ਫੇਰ ਜੇ ਤੁਸੀਂ ਰੁਕ ਜਾਓਗੇ ਸਾਰਿਆਂ ਤੋਂ ਬੈਸਟ ਆ, ਉਹਦੇ ਨਾਲ ਦੀ ਰੀਸ ਹੈ ਨਹੀਂ, ਕਿਉਂਕਿ ਜਦੋਂ ਪੈ ਹਟਣੀ ਆ ਦਿਹਾੜੀ ਖੰਡ ਦੇ ਵਿੱਚ ਉਹ ਸਾਫ਼ ਹੋ ਜਾਣਾ ਤੇ ਅਗਲੇ ਦਿਨ ਹੀ ਉਹ ਸਾਫ਼ ਹੋ ਜਾਂਦਾ ਹੁੰਦਾ। ਜੇ ਉੱਥੇ ਤੁਸੀਂ ਧੱਕਾ ਕਰੋਗੇ ਬਾਬਾ, ਕਾਫੀ ਚਾਂਸ ਆ ਨੁਕਸਾਨ ਹੋਣ ਦੇ ਹਨਾ।
ਕਿਸੇ ਨੂੰ ਫੋਲੋ ਨਾ ਕਰੋ। ਕਈ ਬੰਦੇ ਹੁਣ ਇਦਾਂ ਆ, ਜਿੱਦਾਂ ਮੈਂ ਪਹਿਲਾਂ ਲੌਂਗ ਨੋਜ਼ ਚਲਾਉਂਦਾ ਸੀ, ਪੀਟ ਮੇਰੇ ਕੋਲ ਉਹ ਯਾਰਡ 'ਚ ਖੜਾ ਹਨਾ, ਜਿਹੜਾ ਪੀਟਰਬਿਲਟ ਆ ਬਾਈ ਹਨਾ, ਜੇ ਤੁਸੀਂ ਉਹਨੂੰ ਫੋਲੋ ਕਰਨ ਲੱਗ ਪੈਂਦੇ ਆ ਵੀ ਹਾਂ ਵੀ ਇਹ ਤਾਂ ਜਾਂਦਾ ਗੋਲੀ ਵਾਂਗੂ, ਮੈਂ ਵੀ ਮਗਰੇ ਜਾਈ ਜਾਵਾਂ। ਬਾਬਾ ਉਹਦੇ ਤੇ ਆਹ ਟਰੱਕ 'ਚ ਜ਼ਮੀਨ ਅਸਮਾਨ ਦਾ ਫਰਕ ਆ ਹਨਾ। ਉਹਦਾ ਇਹ ਚੱਕਰ ਆ ਕਿ ਉਹ ਵਾਲਾ ਬਾਈ ਉਹਦਾ ਵੀਲ ਬੇਸ ਵੱਡਾ ਹੁੰਦਾ ਹਨਾ, ਤੇ ਉਹਦੇ ਕਰਕੇ ਇੱਕ ਉਹ ਮਿਡ ਰੂਫ ਹੁੰਦਾ, ਤਾਂ ਕਰਕੇ ਉਹਦਾ ਬਚਾਅ ਰਹਿੰਦਾ। ਪਰ ਹੁਣ ਜਿੱਦਾਂ ਹੁਣ ਮੈਂ ਉਹ ਚਲਾਉਂਦਾ ਸੀ ਪਹਿਲਾਂ, ਹੁਣ ਮੈਂ ਆਹ ਲੈ ਕੇ ਆਇਆ, ਇੱਥੇ ਬਾਈ ਮੈਨੂੰ ਵੀ ਡਰ ਲੱਗਦਾ ਸਨੋ ਤੇ ਚਲਾਉਣ ਲਈ। ਆਪਾਂ ਕੀ ਕਰੀਦਾ, ਆਪਾਂ ਫੋਲੋ ਕਰਦੇ ਮਗਰੇ ਧੱਕੀ ਜਾਈਦਾ, ਨਹੀਂ ਜੀ ਕੋਈ ਚੱਕਰ ਨਹੀਂ, ਉਹ ਵੀ ਲੰਘਿਆ ਹੀ ਆ ਹਨਾ। ਹੁਣ ਬਾਬਾ ਕੀ ਪਤਾ ਅਗਲੇ ਦਾ ਕਿੰਨਾ ਐਕਸਪੀਰੀਅੰਸ ਆ, ਆਪਣਾ ਕਿੰਨਾ ਐਕਸਪੀਰੀਅੰਸ ਆ ਹਨਾ। ਪਰ ਐਕਸਪੀਰੀਅੰਸ ਤੇ ਕੰਮ ਕੁੰਮ ਕੋਈ ਨਹੀਂ ਕਰਦਾ। ਜੇ ਤਾਂ ਤੁਹਾਡੇ ਕੋਲ ਭਾਰਾ ਲੋਡ ਆ ਤਾਂ ਵੀ ਬਚਾਅ ਰਹਿ ਜਾਂਦਾ, ਜੇ ਲੋਡ ਹੋਵੇ ਹਲਕਾ ਫੇਰ ਬਾਈ ਕੋਈ ਨਾ ਕੋਈ ਕਾਰਾ ਹੋਣਾ ਹੀ ਆ ਸਨੋ ਦੇ ਵਿੱਚ, ਤਾਂ ਆਪਣਾ ਭਰਾਵਾ ਰੋਕ ਲਵੇ ਹਨਾ। ਰਹੀ ਗੱਲ ਬਾਬਾ ਜੇ ਤੁਸੀਂ ਚਲਾਉਣਾ ਵੀ ਆ, ਜੇ ਤੁਹਾਨੂੰ ਚਲਾਉਣਾ ਪੈ ਵੀ ਗਿਆ ਹਨਾ, ਜਦੋਂ ਤੁਸੀਂ ਸਨੋ ZONE 'ਚ ਵੜਦੇ ਆ, ਲੈਸੇ ਆ ਹੁਣ ਇੱਥੇ ਪੱਧਰਾ ਆ, ਤੁਸੀਂ ਆ ਸਨੋ 'ਚ ਵੜਨ ਲੱਗੇ ਆ ਹਨਾ, ਤਾਂ ਇੱਥੇ ਜ਼ਿਆਦਾ ਐਕਸੀਡੈਂਟ ਹੋਣੇ ਆ। ਜਦੋਂ ਇੱਕ ਵਾਰੀ ਤੁਸੀਂ ਸਨੋ ਦੇ ਵਿੱਚ ਵੜ ਗਏ ਵੀ ਇੱਕ ਵਾਰੀ ਲਾਈਕ ਐਂਟਰ ਹੋ ਗਿਆ ਸਨੋ ZONE ਦੇ ਵਿੱਚ, ਫਿਰ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਮੂਹਰੇ ਟਰੱਕ ਹੌਲੀ ਜਾਂਦੇ ਆ ਜਾਂ ਤੇਜ਼ ਜਾਂਦੇ ਆ ਜਾਂ ਜਿੱਦਾਂ ਵੀ ਆ। ਜਦੋਂ ਪਹਿਲੀ ਵਾਰੀ ਹਮੇਸ਼ਾ ਸਨੋ ਪਹਿਲੀ ਮਾਰ ਕਰਦੀ ਆ ਜਾਂ ਜਾਂਦੀ ਮਾਰ ਕਰਦੀ ਆ, ਕਿਉਂਕਿ ਪਹਿਲਾਂ ਆਪਾਂ ਪੱਧਰੇ ਪੱਧਰੇ ਚਲਾ ਆਇਆ ਹੁੰਦਾ, ਤੇ ਤਾਂ ਕਰਕੇ ਜਦੋਂ ਸਨੋ ਪੈਣ ਲੱਗ ਪੈਂਦੀ ਆਪਾਂ ਤੋਂ ਹੱਲੇ ਆਈਡੀਆ ਨਹੀਂ ਹੁੰਦਾ ਵੀ ਕਿੱਦਾਂ। ਜਦੋਂ ਵੀ ਕਿਤੇ ਵੀ ਨਵੇਂ ਨਵੇਂ ਬੰਦਿਆਂ ਲਈ ਸਪੈਸ਼ਲ ਆ ਬਾਈ ਜਿਨ੍ਹਾਂ ਦੀ ਪਹਿਲੀ ਸਨੋ ਆ, ਵੀ ਜਦੋਂ ਵੀ ਕਿਤੇ ਵੀ ਤੁਸੀਂ ਹੈ ਨਾ, ਜਦੋਂ ਸਨੋ ਪੈਣੀ ਸ਼ੁਰੂ ਹੋ ਗਈ ਆ, ਜਦੋਂ ਮਾੜੀ ਮਾੜੀ ਸ਼ੁਰੂ ਹੀ ਹੋ ਗਈ ਆ, ਤੁਸੀਂ ਉਦੋਂ ਹੀ ਰੋਕ ਲਓ, ਹੌਲੀ ਕਰ ਲਓ ਟਰੱਕ। ਬਾਈ ਕਿਸੇ ਨੇ ਤੁਹਾਨੂੰ ਮੈਡਲ ਨਹੀਂ ਦੇਣਾ ਜੇ ਤੁਸੀਂ ਕਹਿ ਵੀ 60 ਤੇ ਜਾਂਦੇ ਜਾਂ 65 ਤੇ ਜਾਂਦੇ, ਤੁਹਾਡੀ ਆਪਣੀ ਸੇਫਟੀ ਆ। ਜਿੱਦਾਂ ਜਿੱਦਾਂ ਤੁਹਾਡੇ 2-3 ਸੀਜ਼ਨ ਲੱਗ ਗਏ ਸਨੋ ਦੇ, ਫਿਰ ਤੁਸੀਂ ਆਪ ਹੀ ਕਾਰੀਗਰ ਹੋ ਜਾਣਾ। ਹੁਣ ਜਿਹੜਾ ਉਹ Google Map ਵਾਲਾ ਬਾਈ ਮੈਂ ਗੱਲ ਦੱਸਦਾ, ਮੈਂ ਇਦਾਂ ਕਿਸੇ ਬੰਦੇ ਨੂੰ ਦੱਸਣ ਲੱਗ ਪਿਆ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਬਾਈ ਆਪਾਂ ਇੱਦਾਂ ਪਾ ਕੇ ਰੱਖੀਦਾ Google Map 'ਚ। ਉਹਦਾ ਜਵਾਬ ਸੀ, ਕਹਿੰਦਾ ਬਾਈ ਮੈਂ ਤਾਂ ਕਹਿੰਦਾ 80 ਦੇ ਟਰੱਕ ਚਲਾਉਂਦਾ, ਮੈਨੂੰ ਤਾਂ 3 ਸਾਲ ਹੋ ਗਏ ਚਲਾਉਂਦੇ ਨੂੰ, ਮੈਨੂੰ ਤਾਂ ਰੋਡ ਪਤਾ ਹੀ ਆ। ਮੈਂ ਕਿਹਾ ਬਾਈ ਮੈਨੂੰ 80 ਤੇ ਚਲਾਉਂਦੇ ਨੂੰ 8-9 ਸਾਲ ਹੋ ਗਏ, ਮੈਨੂੰ ਨਹੀਂ ਰੋਡ ਪਤਾ। ਪਰ ਚੱਕਰ ਕੀ ਆ, ਤੈਨੂੰ ਇਹ ਥੋੜ੍ਹਾ ਪਤਾ ਵੀ ਟ੍ਰੈਫਿਕ ਕਿੱਥੇ ਲੱਗ ਜਾਣਾ, ਕਿਸੇ ਗੱਡੀ ਵਾਲੇ ਨੇ ਮੂਧਾ ਕਰਤਾ ਜਾਂ ਕੁਝ ਵੀ ਕਰਤਾ, ਤਾਂ ਕਰਕੇ ਉਹ ਵੀ ਬਹੁਤ ਹੈਲਪ ਕਰਦਾ। ਬਾਕੀ ਬਾਈ ਤੁਹਾਡੀ ਮਰਜ਼ੀ ਆਪਣੀ ਆ, ਆਪਣੇ ਮਗਰ ਲੱਗਣ ਦੀ ਕੋਈ ਲੋੜ ਨਹੀਂ। ਆਪਾਂ ਤਾਂ ਜੋ ਆਪਣਾ ਐਕਸਪੀਰੀਅੰਸ ਆ ਉਹ ਸ਼ੇਅਰ ਕਰਦੇ ਆ ਸਨੋ ਦੇ ਵਿੱਚ।
ਵੀ ਹਾਂ, ਕਾਹਲੀ ਦਾ ਤਾਂ ਕੰਮ ਹੀ ਨਹੀਂ ਬਾਈ, ਇਹ ਭੁੱਲ ਜਾਓ ਕਾਹਲੀ ਦਾ ਕੰਮ। ਜੇ ਤੁਸੀਂ ਕਾਹਲੀ ਕਰੋਗੇ ਤਾਂ ਨੁਕਸਾਨ ਹੋਣਾ ਹੀ ਹੋਣਾ। ਮਜੇ ਮਜੇ ਜੇ ਚਲਾਉਣਾ ਵੀ ਪੈਂਦਾ ਬਾਈ, ਜੇ 30 40 ਤੇ, 30 40 ਤੇ, 25 ਤੇ, 30 ਤੇ, ਜਿੱਥੇ ਕਿ ਤੁਹਾਨੂੰ ਲੱਗਦਾ ਵੀ ਤੁਹਾਡਾ ਟਰੱਕ ਜਿੱਦਾਂ ਕਬਜ਼ੇ ਦੇ ਵਿੱਚ ਆ ਬਾਈ। ਜੇ ਹੁਣ ਮੰਨ ਲਓ 30 35 ਤੇ ਜਾਂਦੇ ਆ, ਰੱਬ ਨਾ ਕਰੇ ਕੋਈ ਹੈਪਨ ਹੋ ਵੀ ਜਾਵੇ ਤਾਂ ਬਚਾਅ ਹੋ ਜਾਂਦਾ। ਜੇ ਹੁਣ ਜਾਂਦੇ 60 70 ਤੇ ਆ ਤੇ 60 ਤੇ ਭਜਾ ਆ ਬਾਈ, ਫੇਰ ਤਾਂ ਤੈਨੂੰ ਪਤਾ ਹੀ ਆ, ਫਿਰ ਬੰਦਾ ਆਪ ਵੀ ਜਾਂਦਾ, ਚਾਰ ਪੰਜ ਨਾਲ ਵੀ ਰਗੜਦਾ। ਕੱਲਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੱਲੇ ਦਾ ਕੰਮ ਹੋ ਜਾਊ। ਫੂਡ ਫਾਡ ਬਾਈ ਆਪਣਾ ਪੂਰਾ ਕੋਲ ਰੱਖਿਓ ਹੁਣ, ਕੀ ਪਤਾ ਕਿੱਥੇ ਨਹੀਂ ਰੋਡ ਬੰਦ ਕਰ ਦੇਣੇ ਆ, ਕਿੱਥੇ ਤੁਹਾਨੂੰ ਰੁਕਣਾ ਪੈ ਜਾਣਾ। ਤੇ ਆਪਣੇ ਕੋਲ ਫੂਡ ਫਾਡ ਹੋਊਗਾ ਤੇ ਆਂਡੇ ਉਂਡੇ ਲੈ ਕੇ ਰੱਖੋ ਜਿਹੜੇ ਵੈਜੀਟੇਰੀਅਨ ਆ ਬਾਈ, ਜੋ ਵੀ ਜਿਹੜਾ ਵੀ ਸਮਾਨ ਆ, ਜਿਹੜੇ ਨਾਨ ਵੈਜ ਆ ਉਹ ਆਪਣੇ ਏਦਾਂ ਆਂਡੇ ਉਂਡੇ ਲਟਰਮ ਪਟਰਮ ਜਾਂ ਕੋਲ ਰੱਖੋ। ਆਪਣੇ ਕੋਲ ਕੱਲ ਫੂਡ ਹੈ ਨਹੀਂ ਸੀਗਾ ਬਾਈ, ਮੈਂ ਜਾ ਕੇ ਵਾਲਮਾਰਟ ਦੇ ਵਿੱਚੋਂ ਲੈ ਕੇ ਆਇਆ। ਮੈਨੂੰ ਪਤਾ ਸੀਗਾ ਕਿ ਰਾਤ ਨੂੰ ਸਨੋ ਪੈਣੀ ਆ, ਵੀ ਜੇ ਫਸ ਫੁਸ ਗਏ ਕਿਤੇ ਤਾਂ ਕੋਈ ਚੱਕਰ ਨਾ ਚੱਲੂਗਾ। ਜਿੱਦਾਂ ਹੁਣ ਆਹ ਵਾਲੀ ਸਨੋ ਆ ਜਿਹੜੀ ਬਾਈ, ਆਹ ਵਾਲਾ ਚੱਕਰ ਆ, ਇਹਦਾ ਕੋਈ ਰੌਲਾ ਨਹੀਂ। ਇਹ ਜਿੱਦਾਂ ਹੁਣ ਆਹ ਤੇ ਇਹ ਪੱਟ ਹੋਈ ਜਾਂਦੀ ਨਾਲੋਂ ਨਾਲ, ਇਹ ਮੈਲਟ ਹੋ ਜਾਣੀ। ਟੈਂਪਰੇਚਰ ਫੋਲੋ ਕਰਨਾ ਬਹੁਤ ਜ਼ਰੂਰੀ ਆ। ਜੇ ਤੁਹਾਡੇ ਟਰੱਕ 'ਚ ਮੰਨ ਲਓ 30 ਤੋਂ ਥੱਲੇ ਨੂੰ ਟੈਂਪਰੇਚਰ, ਅੱਵਲ ਤਾਂ 34 ਤੋਂ ਥੱਲੇ ਨੂੰ ਆਈ ਜਾਂਦਾ ਹਨਾ, ਤਾਂ ਕੋਈ ਪਤਾ ਨਹੀਂ ਕਿੱਥੇ ਰੋਡ ਜੰਮਿਆ ਹੋਣਾ। ਪਲੱਸ ਜੇ 34 ਤੇ ਵੀ ਟੈਂਪਰੇਚਰ ਆ, ਜੇ ਨਾਲ ਹਵਾ ਚੱਲਦੀ ਆ ਹਨਾ, ਤਾਂ ਵੀ ਬਾਈ ਰੋਡ ਜੰਮ ਜਾਂਦੇ ਆ, ਕਿਉਂਕਿ ਹਵਾ ਜਮਾਈ ਜਾਂਦੀ ਆ। ਹੁਣ ਵਿਓਮਿੰਗ ਆ, ਉੱਥੇ ਸਨੋ ਭਾਵੇਂ 10 ਵਾਰੀ ਪੈਣੀ ਆ ਸੀਜ਼ਨ 'ਚ, ਪਰ ਉਹ ਸਾਰਾ ਸੀਜ਼ਨ ਉੱਥੇ ਰੋਡ ਤੇ ਸਨੋ ਹੀ ਰਹਿਣੀ। ਰੌਲਾ ਕੀ ਆ, ਉੱਥੇ ਜਿਹੜੀ ਸਨੋ ਪਈ ਹੁੰਦੀ ਸਾਈਡਾਂ ਸੂਡਾਂ ਤੇ, ਉਹ ਬਾਈ ਉੜ ਉੜ ਕੇ ਆਉਂਦੀ ਰਹਿੰਦੀ ਆ ਰੋਡ ਦੇ ਉੱਤੇ, ਤਾਂ ਹਵਾ ਉੱਥੇ ਤੁਹਾਨੂੰ ਪਤਾ ਹੀ ਆ ਚੱਲਦੀ ਹੁੰਦੀ ਆ ਤੇ ਕੰਮ ਜਾਂਦਾ ਜੰਮ। ਹਵਾ ਚੱਕ ਚੱਕ ਕੇ ਹਨਾ ਰੋਡ ਤੇ ਸਨੋ ਲਿਆਉਂਦੀ ਰਹਿੰਦੀ ਆ, ਤੇ ਜਦੋਂ ਫਿਰ ਰੋਡ ਨਾਲ ਟੱਚ ਹੁੰਦੀ ਆ, ਟੈਂਪਰੇਚਰ ਡਾਊਨ ਹੁੰਦਾ ਤੇ ਉੱਥੇ ਫਰੀਜ਼ਿੰਗ ਬਲੈਕ ਆਈਸ ਹੋਣ ਦੇ ਪੂਰੇ ਚਾਂਸ ਹੁੰਦੇ ਆ। ਤਾਂ ਕਰਕੇ ਬਾਬਿਓ ਇੰਨਾ ਬਚਾਅ ਕਰ ਲਓਗੇ ਫਾਇਦਾ ਹੀ ਆ ਹਨਾ। ਜੇ ਇੱਕ ਦਿਹਾੜੀ ਰੁਕ ਕੇ ਵੀ ਲਾ ਲਓਗੇ ਉਹ ਸਾਰਿਆਂ ਤੋਂ ਵਧੀਆ, ਕਿਉਂਕਿ ਸਵੇਰ ਨੂੰ ਜਦੋਂ ਟ੍ਰੈਫਿਕ ਚੱਲ ਪੈਣਾ ਆ ਉਦੋਂ ਇਹ ਆਪੇ ਪੱਟ ਹੋ ਜਾਣੀ। ਮੇਰਾ ਜ਼ਿਆਦਾਤਰ ਇਹ ਕੰਮ ਹੁੰਦਾ ਵੀ ਮੈਂ ਕੀ ਕਰਨਾ, ਜੇ ਮੰਨ ਲਓ ਰਾਤ ਨੂੰ 8-9 ਵਜੇ ਸਨੋ ਪੈਣ ਲੱਗ ਪਈ, ਆਪਾਂ ਰੁਕ ਜਾਣਾ। ਸਵੇਰ ਨੂੰ ਜੇ ਸਨੋ ਹਟਦੀ ਆ, ਤੁਹਾਨੂੰ ਪਤਾ ਵੀ ਹਟ ਜਾਣੀ ਆ। ਸਵੇਰ ਨੂੰ ਜਦੋਂ ਟਰੱਕ ਲੰਘਣੇ ਆ, ਟ੍ਰੈਫਿਕ ਲੰਘਣੇ ਆ, ਇੱਕ ਤਾਂ ਰਾਤ ਨੂੰ ਟ੍ਰੈਫਿਕ ਘਟ ਜਾਂਦਾ, ਉਹ ਟ੍ਰੈਫਿਕ ਘਟਣ ਕਰਕੇ ਉਹ ਜ਼ਿਆਦਾ ਲਾਈਕ ਰੋਡ ਤੋਂ ਸਨੋ ਪੱਟ ਨਹੀਂ ਹੁੰਦੀ ਹਨਾ। ਜਦੋਂ ਸਵੇਰ ਨੂੰ ਟ੍ਰੈਫਿਕ ਚੱਲਦਾ, ਗੱਡੀਆਂ ਗੁੱਡੀਆਂ ਲੰਘਦੀਆਂ, ਤਾਂ ਉਹ ਪੱਟ ਹੋ ਜਾਣੀ ਆ। ਬਈ ਆ ਮਹੀਨੇ ਦੋ ਗਿਆ, ਇਹਦੇ ਵਿੱਚ ਥੋੜ੍ਹਾ ਅਲਰਟ ਹੋ ਕੇ ਚੱਲਿਓ। ਮੁੜ ਕੇ ਇੰਸ਼ੋਰੈਂਸਾਂ ਚੱਕਰ ਬੱਕਰ ਲਟਰਮ ਪਟਰਮ ਭਰਾਵਾ ਬਹੁਤ ਪਾਉਂਦੇ ਆ। ਜਿਹੜੇ ਬੰਦੇ ਡਰਾਈਵਰ ਵੀ ਆ ਹਨਾ ਬਈ, ਕੰਪਨੀ ਵਾਲੇ ਨੂੰ ਪੁੱਛ ਕੇ ਦੇਖਿਓ, ਜਦੋਂ ਕੋਈ ਇੱਕ ਅੱਧਾ ਐਕਸੀਡੈਂਟ ਹੋ ਜਾਂਦਾ, ਉਹ ਕਿੱਦਾਂ ਫਿਰ ਇੰਸ਼ੋਰੈਂਸਾਂ ਲੇਲੜੀਆਂ ਕਢਾਉਂਦੀਆਂ ਹਨਾ। ਇੱਕ ਬਾਈ ਟਾਈਮ ਉਦਾਂ ਦਾ ਆ, ਤੇ ਦੂਜੀ ਗੱਲ ਆ ਜਿਨ੍ਹਾਂ ਬੰਦਿਆਂ ਦੀ ਪਹਿਲੀ ਦੂਜੀ ਸਨੋ ਆ, ਉਹ ਤਾਂ ਬਾਈ ਜ਼ਰੂਰ ਧਿਆਨ ਰੱਖਿਓ। ਜਿੱਦਾਂ ਹੁਣ ਕਈ ਬੰਦੇ ਤਾਂ ਚਲੋ ਜਿਹੜੇ ਐਕਸਪੀਰੀਅੰਸ ਵਾਲੇ ਆ ਬਾਈ, ਉਹ ਤਾਂ ਪਹਿਲੇ ਬਚ ਕੇ ਚੱਲਦੇ ਆ ਹਨਾ।
ਕਈ ਰੋਡ ਵੀ ਇਦਾਂ ਦੇ ਹੁੰਦੇ ਬਾਈ, ਉੱਥੇ ਪੈਂਦੀ ਬਹੁਤ ਹੈ, ਜਿੱਦਾਂ ਉਧਰ 90 ਤੇ ਆ, ਉੱਥੇ ਸਨੋ ਪੈਣੀ ਬਹੁਤ ਆ ਹਨਾ। 80 ਤੇ ਵੀ ਵਿਓਮਿੰਗ ਦੇ ਵਿੱਚ ਬਹੁਤ ਪੈਂਦੀ ਆ, ਫਰੀਜੇ ਰਹਿੰਦਾ ਹੋਇਆ ਕੰਮ। ਹੌਲੀ ਬਸ, ਜਿੰਨਾ ਤੁਸੀਂ ਹੌਲੀ ਬਾਈ ਚਲਾ ਲਓਗੇ, ਜਿੱਥੇ 4 ਘੰਟੇ ਲੱਗਣੇ ਉੱਥੇ ਭਾਵੇਂ 8 ਲੱਗ ਜਾਣ, ਪਰ ਸਪੀਡ ਨਾ ਕਰਿਓ 25 ਤੋਂ ਮਤਲਬ 30 ਤੇ ਇਦਾਂ ਬਾਈ। ਹੁਣ ਮੇਰਾ ਕਜ਼ਨ ਗਿਆ ਬਾਈ ਕੱਲ, ਕੱਲ ਨਹੀਂ, I think Friday ਉਹਨੇ ਰਾਤ ਨੂੰ ਚੱਕਿਆ ਲੋਡ, ਤਾਂ ਉਹਨੇ ਕੈਲੀਫੋਰਨੀਆ ਨੂੰ ਜਾਣਾ ਸੀ ਤੇ ਫਰਾਈਡੇ ਗੈਰੀ ਤੋਂ ਸਨੋ ਪੈਣੀ ਸ਼ੁਰੂ ਹੋ ਗਈ। ਉਹ ਇੰਡੀਆਨਾ 'ਚ ਉਹਨੇ ਚੱਕਿਆ ਸੀ ਲੋਡ, ਗੈਰੀ ਤੋਂ ਸਨੋ ਪੈਣੀ ਸ਼ੁਰੂ ਹੋ ਗਈ ਬਾਈ, ਉਹਦੇ 11 ਘੰਟੇ ਲੱਗੇ। ਸਨੋ ਥੋੜੀ ਥੋੜੀ ਪੈਂਦੀ ਸੀਗੀ ਚੱਲ ਰੋਡ ਤੇ ਵੀ ਹਨਾ, ਤਾਂ ਉਹਦੇ 11 ਘੰਟੇ ਲੱਗੇ ਉੱਥੇ ਤੱਕ ਬਾਬਾ 432 ਨਬਰਾਸਕਾ ਤੱਕ। ਨਹੀਂ ਤਾਂ ਉਹ 6-7 ਘੰਟਿਆਂ ਦੀ ਡਰਾਈਵ ਸੀ। ਕਿਉਂ? ਕਿਉਂਕਿ ਉਹ ਹੌਲੀ ਹੌਲੀ ਤੁਰਿਆ ਰਿਹਾ, ਮਜੇ ਮਜੇ ਤੁਰਿਆ ਰਿਹਾ। ਜਦੋਂ ਉੱਥੋਂ ਵਿਓਮਿੰਗ ਆਪਣੇ ਨਬਰਾਸਕਾ ਟੱਪ ਗਿਆ, ਉਦੋਂ ਬਾਅਦ ਬਾਈ ਪੱਧਰਾ ਹੋ ਗਿਆ, ਫੇਰ ਕੋਈ ਚੱਕਰ ਨਹੀਂ, ਫੇਰ ਦੱਬੀ ਜਾਓ ਹਨਾ। ਜੇ ਬਾਈ ਜਿਹੜਾ ਬੰਦਾ ਨਵਾਂ ਆਇਆ, ਭਾਵੇਂ ਆਪ ਕਹਿ ਕੇ ਵੀ ਉਹ ਚੇਂਜ ਕਰ ਲਓ ਵੀ ਮੈਂ ਇੱਧਰ ਨਹੀਂ ਜਾਣਾ ਜਾਂ ਉੱਧਰ ਨਹੀਂ ਜਾਣਾ। ਹੁਣ ਬਾਈ ਆਪਾਂ ਲੋਡ ਚੱਕਦੇ ਸੀ ਇੱਥੇ, ਲੋਡ ਆਪਣਾ ਚੱਕ ਹੋ ਗਿਆ ਹਨਾ, ਤੇ ਭਾਰ ਹੈਗਾ ਆਪਣਾ 3000 ਪਾਉਂਡ ਸਾਰਾ, 6 ਪੈਲਟ ਆ ਹਨਾ। ਇਹ ਇਦਾਂ ਦੇ ਟਾਈਮ ਦੇ ਵਿੱਚ ਬਾਈ ਹੋਰ ਕੇਅਰਫੁਲ ਹੋ ਕੇ ਜਾਣਾ ਪੈਣਾ, ਕਿਉਂਕਿ ਲਾਈਟ weight ਆ, ਹੁਣ ਤਾਂ ਜਮਾਂ ਹੀ ਗ੍ਰਿਪ ਨਹੀਂ ਬਣਨਾ। ਜਦੋਂ ਤੁਹਾਡੇ ਭਾਰ ਜ਼ਿਆਦਾ ਹੁੰਦਾ ਫੇਰ ਵੀ ਟਰੱਕ ਦਾ ਰੋਡ ਤੇ ਮਾੜਾ ਮੋਟਾ ਗ੍ਰਿਪ ਬਣਦਾ ਰਹਿੰਦਾ। ਇਹਦਾ ਜਮਾਂ ਹੀ ਲਾਈਟ ਆ ਬਾਈ, ਪਰ ਕੋਈ ਚੱਕਰ ਨਹੀਂ ਹੈਗਾ, ਹੌਲੀ ਹੌਲੀ ਤੁਰੇ ਰਵਾਂਗੇ। ਬਾਕੀ ਬਾਬਾ ਜੋ ਹੋਣਾ ਤਾਂ ਹੋ ਕੇ ਰਹਿਣਾ, ਪਰ ਆ ਥੋੜੇ ਜਿਹੇ ਦਿਨ ਹਨਾ ਵੀ ਲਾਈਕ ਇਹ 4-5 ਵਾਰੀ ਜ਼ਿਆਦਾ ਪੈਂਦੀ ਹੁੰਦੀ ਆ, ਉਸ ਤੋਂ ਬਾਅਦ ਤਾਂ ਮਾੜੀਆਂ ਮੋਟੀਆਂ ਹੁੰਦੀਆਂ, ਜਦ ਤੇ ਬੰਦੇ ਚਲਾਉਣੇ ਚਲਾਉਣੇ ਵੀ ਸਿੱਖ ਲੈਂਦੇ ਆ। ਕਾਰਾਂ ਵਾਲਿਆਂ ਤੋਂ ਬਚ ਕੇ ਬਾਈ।